ਅਸੀਂ ਜੋ ਮਰਜ਼ੀ ਮੂੰਹੋਂ ਕਹਿ ਦਈਏ, ਅਸੀਂ ਸਾਡਾ ਲੋਕਾਂ ਨੂੰ
ਨੂੰ ਕੱਲ ਬੜੀਆਂ ਫੋਨ ਕਾਲਸ ਆਈਆਂ ਔਰ ਇਹਨਾਂ ਸਾਰੀਆਂ ਬਰਾਦਰੀਆਂ ਵਾਲਿਆਂ ਨੇ ਇਕੱਠੇ ਹੋ ਕੇ ਅੱਜ ਇੱਥੇ ਰੋਸ ਪ੍ਰਦਰਸ਼ਨ ਕਰਨ ਵਾਸਤੇ, ਪੁਤਲਾ ਫੂਕਣ ਵਾਸਤੇ ਇੱਕ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਉੱਥੇ ਉਹਨਾਂ ਦੇ ਵਿੱਚ ਹਾਜ਼ਰ ਹੋਇਆ।
ਤਾਂ ਕੀ ਕਹਿਣਾ ਚਾਹੁੰਦੇ ਉਹਨਾਂ ਵੱਲੋਂ ਕੱਲ ਮਾਫੀ ਵੀ ਮੰਗੀ ਗਈ ਆ ਜੀ ਲਾਈਵ ਹੋ?
ਯਾਰ, ਇਹ ਕਾਹਦੀ ਮਾਫੀ ਆ? ਇਹ ਕੀ ਚੱਕਰ ਹੋਇਆ? ਨਵਾਂ ਹੀ ਸਿਸਟਮ ਆ, ਮਾਫੀ ਮੰਗ ਲਈ। ਹਾਂ, ਪਹਿਲਾਂ ਜੋ ਮਰਜ਼ੀ ਆਪਦੀਆਂ ਮਨ ਦੀਆਂ ਮਰਜ਼ੀਆਂ ਕਰੀ ਜਾਓ, ਉਹਦੇ ਬਾਅਦ ਮਾਫੀ ਮੰਗ ਲਓ। ਔਰ ਮਾਫੀ ਕਾਹਦੀ ਮੰਗ ਲਈ ਉਹਨੇ? ਉਹਦੇ ਅਜੇ ਵੀ ਹੰਕਾਰ ਦੀਆਂ ਗੱਲਾਂ ਕਰਦਾ। ਕੱਲ ਇੱਕ ਵੀਡੀਓ ਉਹਨੇ ਫੇਰ ਪਾਈ ਆ। ਸੋ ਇਸ ਕਰਕੇ ਵੇਖੋ, ਜਿਹੜਾ ਬੰਦਾ ਬੰਦਿਆਂ ਦੀ ਲੜਾਈ ਆ, ਬੰਦਿਆਂ ਨਾਲ ਲੜੋ, ਲੇਡੀਜ਼ ਦਾ ਕੀ ਲੈਣਾ ਦੇਣਾ ਵਿੱਚ ਆ ਗਿਆ ਬਈ?
ਭਾਵੁਕ ਹੋ ਗਿਆ ਸੀ।
ਤੇ ਭਾਵੁਕ ਹੋ ਗਿਆ, ਲੈ ਦੱਸ, ਭਾਵੁਕ ਹੋ ਗਿਆ। ਤੈਨੂੰ ਆਪਦੇ ਘਰ ਦੀ ਨੂੰ ਨਾ ਮਾੜਾ ਚੰਗਾ ਕਿਹਾ ਗਿਆ।
ਟਿੱਪਣੀ ਨੂੰ ਕਿਉਂ ਕੀ ਪਹਿਲਾਂ ਟਿੱਪਣੀ ਦੱਸੋ ਕੀ ਕੀਤੀ ਆ
ਉਹਨੇ? ਵੇਖੋ, ਤੁਹਾਨੂੰ ਮੈਂ ਹੁਣ ਕੀ ਕੀ ਲਫ਼ਜ਼ ਬੋਲਾਂ, ਮੈਂ ਤਾਂ ਸ਼ਰਮ ਆਉਂਦੀ। ਜਿਹੜੇ ਉਹਨੇ ਦੋ ਤਿੰਨ ਗਿੱਲ ਸਾਹਿਬ ਬਾਰੇ ਮਾੜੇ ਸ਼ਬਦ ਕਹੇ, ਉਹਨਾਂ ਦੀ ਵਾਈਫ ਬਾਰੇ ਮਾੜਾ ਕਿਹਾ, ਮੈਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਪਰ ਜਿਹੜੀ ਉਹਨੇ ਕਿਹਾ ਕਿ ਮੈਂ ਸੁਨਿਆਰੇ ਦਾ ਪੁੱਤ ਨਹੀਂ, ਮੈਂ ਕੋਈ ਗੁੱਲੀ ਘੜਨੀ, ਯਾਰ ਆਹ ਗੱਲਾਂ ਕਹਿਣੀਆਂ ਬਣਦੀਆਂ? ਇਹ ਬਰਾਦਰੀਆਂ, ਇਹਨਾਂ ਬਰਾਦਰੀਆਂ ਤੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ ਔਰ ਅੱਜ ਇਹ ਉਹਨਾਂ ਲੋਕਾਂ ਨੂੰ ਮਾੜਾ ਕਹਿਣ ਲੱਗ ਪਏ ਆ।
ਸਟੇਜ ਦੇ ਉੱਪਰੋਂ ਪੂਰਾ ਲਲਕਾਰਿਆ ਗਿਆ ਸੀ ਜੀ ਪਹਿਲਾਂ ਉਹਨਾਂ ਦੇ ਵੱਲੋਂ।
ਤੇ ਜੇ ਲਲਕਾਰਿਆ ਤੇ ਕੱਲ ਦੀਆਂ ਮਾਫੀਆਂ ਕਿਉਂ ਮੰਗੀ ਜਾਂਦਾ? ਹੁਣ ਫਿਰ ਅੜਿਆ ਰਵੇ। ਦੱਸੋ ਭਾਜੀ, ਇਹ ਮੈਨੂੰ ਤੁਸੀਂ ਪੁੱਛਣ ਦੇ, ਤੁਸੀਂ ਦੱਸ ਦੋਗੇ ਸ਼ੋਭਾ ਦਿੰਦੀ ਆ? ਇਹ ਤਾਂ ਬੱਚੇ ਨੂੰ ਪਤਾ ਕਿ ਬਿਲਕੁਲ ਨਹੀਂ ਇਹ ਗੱਲਾਂ ਸ਼ੋਭਾ ਦਿੰਦੀਆਂ। ਇਹ ਤਾਂ ਬਹੁਤ ਮਾੜੀ ਗੱਲ ਕੀਤੀ ਉਸ ਬੰਦੇ ਨੇ।
ਰਿਜ਼ਲਟ ਮਿਲੇਗਾ ਕੋਈ ਇਸ ਤਰ੍ਹਾਂ ਦਾ ਇਹਨਾਂ ਨੂੰ ਇਸ
ਲੋਕ ਮੈਂ ਵੇਖੋ, ਮੈਂ ਕੋਈ ਪੱਟੀ ਹਲਕੇ ਦੇ ਬੰਦਿਆਂ ਨੂੰ ਜਾਣਦਾ ਔਰ ਕਈ ਸਵਰਨਕਾਰ ਭਾਈਚਾਰੇ ਦੇ, ਜੇ ਕਹੋ ਮੈਂ ਪ੍ਰੂਫ ਦੇ ਦੇਵਾਂ। ਮੇਰੇ ਕੋਲ ਮੈਨੂੰ ਰਾਤੀ ਕਾਲਸ ਆਈਆਂ ਕਿ ਅਸੀਂ ਇਹਦੇ ਵਿਰੁੱਧ ਆ। ਇਹ ਕਿਤੇ ਕੱਲ ਉੱਥੇ ਮਾਫੀ ਮੰਗਣ ਵਾਸਤੇ ਸ਼ਹੀਦ ਬਾਬਾ ਪ੍ਰਤਾਪ ਸਿੰਘ ਜੀ ਦੇ ਗੁਰਦੁਆਰੇ ਪੱਟੀ ਗਿਆ ਵਾ, ਪਰ ਉਹਨਾਂ ਲੋਕਾਂ ਨੇ ਬੂਹੇ ਮਾਰਤੇ ਆ। ਇਹ ਬਾਹਰੋਂ ਬਾਅਦ ਚ ਕਿਸੇ ਇੱਕ ਬੰਦੇ ਨੂੰ ਛੋਟੇ ਜਿਹੇ ਨੂੰ ਖਿਲਾਰ ਕੇ ਉਹਦੇ ਨਾਲ ਵੀਡੀਓ ਪਾ ਕੇ ਤੇ ਆ ਗਿਆ, ਬਟ ਲੋਕ ਇਹਦੇ ਨਾਲ ਨਹੀਂ ਗਏ ਹੁਣ।
ਐਮਐਲਏ ਹਨ, ਅਸੀਂ ਜੋ ਮਰਜ਼ੀ ਮੂੰਹੋਂ ਕਹਿ ਦਈਏ, ਅਸੀਂ ਸਾਡਾ ਲੋਕਾਂ ਨੂੰ ਇਹਨੂੰ
ਨੂੰ ਕੱਲ ਬੜੀਆਂ ਫੋਨ ਕਾਲਸ ਆਈਆਂ ਔਰ ਇਹਨਾਂ ਸਾਰੀਆਂ ਬਰਾਦਰੀਆਂ ਵਾਲਿਆਂ ਨੇ ਇਕੱਠੇ ਹੋ ਕੇ ਅੱਜ ਇੱਥੇ ਰੋਸ ਪ੍ਰਦਰਸ਼ਨ ਕਰਨ ਵਾਸਤੇ, ਪੁਤਲਾ ਫੂਕਣ ਵਾਸਤੇ ਇੱਕ ਪ੍ਰੋਗਰਾਮ ਰੱਖਿਆ ਸੀ ਤੇ ਮੈਂ ਉੱਥੇ ਉਹਨਾਂ ਦੇ ਵਿੱਚ ਹਾਜ਼ਰ ਹੋਇਆ।
ਤਾਂ ਕੀ ਕਹਿਣਾ ਚਾਹੁੰਦੇ ਉਹਨਾਂ ਵੱਲੋਂ ਕੱਲ ਮਾਫੀ ਵੀ ਮੰਗੀ ਗਈ ਆ ਜੀ ਲਾਈਵ ਹੋ?
ਯਾਰ, ਇਹ ਕਾਹਦੀ ਮਾਫੀ ਆ? ਇਹ ਕੀ ਚੱਕਰ ਹੋਇਆ? ਨਵਾਂ ਹੀ ਸਿਸਟਮ ਆ, ਮਾਫੀ ਮੰਗ ਲਈ। ਹਾਂ, ਪਹਿਲਾਂ ਜੋ ਮਰਜ਼ੀ ਆਪਦੀਆਂ ਮਨ ਦੀਆਂ ਮਰਜ਼ੀਆਂ ਕਰੀ ਜਾਓ, ਉਹਦੇ ਬਾਅਦ ਮਾਫੀ ਮੰਗ ਲਓ। ਔਰ ਮਾਫੀ ਕਾਹਦੀ ਮੰਗ ਲਈ ਉਹਨੇ? ਉਹਦੇ ਅਜੇ ਵੀ ਹੰਕਾਰ ਦੀਆਂ ਗੱਲਾਂ ਕਰਦਾ। ਕੱਲ ਇੱਕ ਵੀਡੀਓ ਉਹਨੇ ਫੇਰ ਪਾਈ ਆ। ਸੋ ਇਸ ਕਰਕੇ ਵੇਖੋ, ਜਿਹੜਾ ਬੰਦਾ ਬੰਦਿਆਂ ਦੀ ਲੜਾਈ ਆ, ਬੰਦਿਆਂ ਨਾਲ ਲੜੋ, ਲੇਡੀਜ਼ ਦਾ ਕੀ ਲੈਣਾ ਦੇਣਾ ਵਿੱਚ ਆ ਗਿਆ ਬਈ?
ਭਾਵੁਕ ਹੋ ਗਿਆ ਸੀ ਮੈਂ।
ਤੇ ਭਾਵੁਕ ਹੋ ਗਿਆ, ਲੈ ਦੱਸ, ਭਾਵੁਕ ਹੋ ਗਿਆ, ਤੈਨੂੰ ਆਪਦੇ ਘਰ ਦੇ ਨੂੰ ਨਾ ਮਾੜਾ ਚੰਗਾ ਕਿਹਾ ਗਿਆ।
ਕੀ ਕੀਤੀ ਇੱਕ ਵਾਰ ਟਿੱਪਣੀ ਦੱਸੋ ਜਰਾ।
ਟਿੱਪਣੀ ਨੂੰ ਕਿਉਂ
ਕੀ ਪਹਿਲਾਂ ਟਿੱਪਣੀ ਦੱਸੋ ਕੀ ਕੀਤੀ ਆ?
ਉਹਨੇ ਵੇਖੋ, ਤੁਹਾਨੂੰ ਮੈਂ ਹੁਣ ਕੀ ਕੀ ਲਫ਼ਜ਼ ਬੋਲਾਂ, ਮੈਂ ਤਾਂ ਸ਼ਰਮ ਆਉਂਦੀ ਜਿਹੜੇ ਉਹਨੇ ਦੋ ਤਿੰਨ ਗਿੱਲ ਸਾਹਿਬ ਬਾਰੇ ਮਾੜੇ ਸ਼ਬਦ ਕਹੇ, ਉਹਨਾਂ ਦੀ ਵਾਈਫ ਬਾਰੇ ਮਾੜਾ ਕਿਹਾ, ਮੈਂ ਉਹਨਾਂ ਗੱਲਾਂ 'ਚ ਨਹੀਂ ਪੈਣਾ ਚਾਹੁੰਦਾ। ਪਰ ਜਿਹੜੀ ਉਹਨੇ ਕਿਹਾ ਕਿ ਮੈਂ ਸੁਨਿਆਰੇ ਦਾ ਪੁੱਤ ਨਹੀਂ, ਮੈਂ ਕੋਈ ਗੁੱਲੀ ਘੜਨੀ, ਯਾਰ ਆਹ ਗੱਲਾਂ ਕਹਿਣੀਆਂ ਬਣਦੀਆਂ? ਇਹ ਬਰਾਦਰੀਆਂ, ਇਹਨਾਂ ਬਰਾਦਰੀਆਂ ਤੇ ਇਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਭੇਜਿਆ ਔਰ ਅੱਜ ਇਹ ਉਹਨਾਂ ਲੋਕਾਂ ਨੂੰ ਮਾੜਾ ਕਹਿਣ ਲੱਗ ਪਏ ਆ।
ਸਟੇਜ ਦੇ ਉੱਪਰੋਂ ਪੂਰਾ ਲਲਕਾਰਿਆ ਗਿਆ ਸੀ ਜੀ ਪਹਿਲਾਂ ਉਹਨਾਂ ਦੇ ਵੱਲੋਂ।
ਤੇ ਜੇ ਲਲਕਾਰਿਆ ਤੇ ਕੱਲ ਦੀਆਂ ਮਾਫੀਆਂ ਕਿਉਂ ਮੰਗੀ ਜਾਂਦਾ, ਹੁਣ ਫਿਰ ਅੜਿਆ ਰਵੇ। ਦੱਸੋ ਭਾਜੀ, ਇਹ ਮੈਨੂੰ ਤੁਸੀਂ ਪੁੱਛਣ ਦੇ, ਤੁਸੀਂ ਦੱਸ ਦੋਗੇ ਸ਼ੋਭਾ ਦਿੰਦੀ ਆ? ਇਹ ਤਾਂ ਬੱਚੇ ਨੂੰ ਪਤਾ ਕਿ ਬਿਲਕੁਲ ਨਹੀਂ ਇਹ ਗੱਲਾਂ ਸ਼ੋਭਾ ਦਿੰਦੀਆਂ। ਇਹ ਤਾਂ ਬਹੁਤ ਮਾੜੀ ਗੱਲ ਕੀਤੀ ਉਸ ਬੰਦੇ ਨੇ।
ਵੋਟਾਂ ਦੇ ਵਿੱਚ ਰਿਜ਼ਲਟ ਮਿਲੇਗਾ ਕੋਈ ਇਸ ਤਰ੍ਹਾਂ ਦਾ ਇਹਨਾਂ ਨੂੰ ਇਸ ਟਿੱਪਣੀ ਉੱਤੇ?
ਲੋਕ ਮੈਂ ਵੇਖੋ, ਮੈਂ ਕੋਈ ਪੱਟੀ ਹਲਕੇ ਦੇ ਬੰਦਿਆਂ ਨੂੰ ਜਾਣਦਾ ਔਰ ਕਈ ਸਵਰਨਕਾਰ ਭਾਈਚਾਰੇ ਦੇ, ਜੇ ਕਹੋ ਮੈਂ ਪ੍ਰੂਫ ਦੇ ਦੇਵਾਂ। ਮੇਰੇ ਕੋਲ ਮੈਨੂੰ ਰਾਤੀ ਕਾਲਸ ਆਈਆਂ ਕਿ ਅਸੀਂ ਇਹਦੇ ਵਿਰੁੱਧ ਆ, ਇਹ ਕਿਤੇ ਕੱਲ ਉੱਥੇ ਮਾਫੀ ਮੰਗਣ ਵਾਸਤੇ ਸ਼ਹੀਦ ਬਾਬਾ ਪ੍ਰਤਾਪ ਸਿੰਘ ਜੀ ਦੇ ਗੁਰਦੁਆਰੇ ਪੱਟੀ ਗਿਆ ਵਾ, ਪਰ ਉਹਨਾਂ ਲੋਕਾਂ ਨੇ ਬੂਹੇ ਮਾਰਤੇ ਆ। ਇਹ ਬਾਹਰੋਂ ਬਾਅਦ ਚ ਕਿਸੇ ਇੱਕ ਬੰਦੇ ਨੂੰ ਛੋਟੇ ਜਿਹੇ ਨੂੰ ਖਿਲਾਰ ਕੇ ਉਹਦੇ ਨਾਲ ਵੀਡੀਓ ਪਾ ਕੇ ਤੇ ਆ ਗਿਆ, ਬਟ ਲੋਕ ਇਹਦੇ ਨਾਲ ਨਹੀਂ ਗਏ ਹੁਣ।